ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sindh Studios ਤੇ। ਜਿਵੇਂ ਕਿ ਤੁਹਾਡੇ ਸਾਡੇ ਸਾਰਿਆਂ ਦੇ ਸਵਾਲ ਹੁੰਦੇ ਆ, ਮਨੁੱਖ ਦੀ ਲਾਈਫ 'ਚ ਪਰਮਾਤਮਾ ਨੂੰ ਮੰਨਣਾ ਕਿਉਂ ਜ਼ਰੂਰੀ ਹੈ? ਕੀ ਪਰਮਾਤਮਾ ਸਿਰਫ ਇੱਕ ਮੈਟਾਫਿਜ਼ਿਕਸ ਦਾ ਕਨਸੈਪਟ ਹੈ ਜਾਂ ਪਰਮਾਤਮਾ ਸੱਚੀ ਐਗਜ਼ਿਸਟ ਕਰਦਾ ਹੈ? ਜੇਕਰ ਹਾਂ, ਤਾਂ ਉਸ ਨੂੰ ਪ੍ਰਾਪਤ ਕਰਨਾ ਇੰਨਾ ਮੁਸ਼ਕਿਲ ਕਿਉਂ ਹੁੰਦਾ ਹੈ? ਆਓ ਇਸ ਵੀਡੀਓ ਵਿੱਚ ਜਾਣੀਏ।
ਪਰਮਾਤਮਾ ਨਾ ਮੰਨਣ ਦਾ ਕਨਸੈਪਟ ਆ, ਨਾ ਜਾਣਨ ਦਾ। ਪਰਮਾਤਮਾ ਹੋਣ ਦਾ ਕਨਸੈਪਟ ਆ। ਪਰਮਾਤਮਾ ਸ਼ਬਦ ਦੇ ਅਰਥ ਕਈਆਂ ਲਈ ਆਪਣੇ ਆਪਣੇ ਹੁੰਦੇ ਆ। ਕਿਸੇ ਲਈ ਪਰਮਾਤਮਾ ਸੱਤਵੇਂ ਆਕਾਸ਼ 'ਤੇ ਬੈਠਾ ਹੋ ਸਕਦਾ, ਕਿਸੇ ਲਈ ਪਰਮਾਤਮਾ ਸਵਰਗ ਨਰਕ ਦੇਣ ਵਾਲਾ, ਸਜ਼ਾਵਾਂ ਦੇਣ ਵਾਲਾ ਬੈਠਾ, ਜਿਹੜਾ ਕਿਸਮਤ ਲਿਖਦਾ, ਮਨੁੱਖ ਦੇ ਕਰਮਾਂ ਦੀਆਂ ਜਿਹੜਾ ਸਜ਼ਾਵਾਂ ਦਿੰਦਾ। ਕਿਸੇ ਲਈ ਪੱਥਰ ਵੀ ਹੋ ਸਕਦਾ ਤੇ ਕਿਸੇ ਲਈ ਨਿਰੋਲ ਪਰਮਾਤਮਾ ਜਿਹੋ ਜਿਹਾ ਉਹ ਹੈ। ਹੁਣ ਐਕਚੁਅਲ 'ਚ ਪਰਮਾਤਮਾ ਹੈਗਾ ਕੀ ਆ? ਹੋ ਸਕਦਾ ਧਾਰਮਿਕ ਐਂਗਲ ਤੋਂ ਸਾਨੂੰ ਸਮਝ ਨਾ ਆਵੇ, ਸਾਡਾ ਨਿਸ਼ਚਾ ਨਾ ਬਣੇ, ਕਿਉਂਕਿ ਜਿਹੋ ਜਿਹਾ ਸਮਾਂ ਹੁੰਦਾ ਉਹੋ ਜਿਹੀਆਂ ਉਦਾਹਰਨਾਂ ਦੇਣੀਆਂ ਪੈਂਦੀਆਂ ਨੇ। ਕਿਉਂਕਿ ਅੱਜ ਦਾ ਸਮਾਂ ਜਿਹੜਾ ਕਹਿੰਦੇ ਆ ਵੀ ਜੀ ਜਨਰੇਸ਼ਨ ਜਾਂ ਸਾਇੰਸ ਦਾ ਯੁੱਗ ਹੈ, ਤੇ ਅੱਜ ਕੱਲ੍ਹ ਜੋ ਪਰਮਾਤਮਾ ਦੇ ਸੰਬੰਧ ਦੇ ਵਿੱਚ ਗੱਲਾਂ ਇਨਸਾਨ ਉਹ ਸਾਇੰਸ ਦੇ ਐਂਗਲ ਤੋਂ ਹੀ ਸਮਝ ਸਕੂਗਾ। ਸੋ ਐਲਬਰਟ ਆਇੰਸਟੀਨ ਕਹਿੰਦੇ ਆ, "The more I study science, the more I believe in God." ਮਤਲਬ ਕੀ ਆ? ਕਹਿੰਦਾ ਜਿੰਨਾ ਜਿੰਨਾ ਵੀ ਮੈਂ ਸਾਇੰਸ ਨੂੰ ਘੋਖਿਆ, ਸਾਇੰਸ ਨੂੰ ਪੜਤਾਲਿਆ, ਓਨਾ ਮੇਰਾ ਪਰਮਾਤਮਾ ਦੇ ਵਿੱਚ ਸ਼ਰਧਾ, ਵਿਸ਼ਵਾਸ ਜਿਹੜਾ ਉਹ ਗੂੜ੍ਹਾ ਹੁੰਦਾ ਗਿਆ, ਕਿਉਂਕਿ God doesn't play dice with the universe. ਇਹਦਾ ਮਤਲਬ ਕੀ ਆ? ਕਹਿੰਦੇ ਵੀ ਜਿੰਨਾ ਜ਼ਿਆਦਾ ਆਇੰਸਟੀਨ ਨੇ ਸ੍ਰਿਸ਼ਟੀ ਦੇ ਨਿਯਮਾਂ ਨੂੰ ਸਮਝਿਆ, ਖਾਸ ਕਰਕੇ ਰਿਲੇਟੀਵਿਟੀ ਦੇ ਰੂਪ ਦੇ ਵਿੱਚ। ਰਿਲੇਟੀਵਿਟੀ ਦਾ ਅਰਥ ਹੈਗਾ ਵੀ ਕਿਸੇ ਚੀਜ਼ ਦੀ ਹਾਲਤ, ਜਿਵੇਂ ਕਿ ਜਿਹੜਾ ਸਮਾਂ, ਗਤੀ ਆ, ਸਪੀਡ ਆ, ਜਾਂ ਆਕਾਰ ਆ, ਸ਼ੇਪ, ਉਹਨਾਂ ਚੀਜ਼ਾਂ ਨੂੰ ਸਮਝਣ ਦੇ ਲਈ ਉਹਨਾਂ ਚੀਜ਼ਾਂ ਦੀ ਕਿਸੇ ਹੋਰ ਚੀਜ਼ਾਂ ਦੇ ਨਾਲ ਤੁਲਨਾ ਕਰਨੀ, ਮਤਲਬ ਰਿਲੇਟਿਵ ਕਰਨਾ ਕਿਸੇ ਚੀਜ਼ ਨੂੰ। ਤੇ ਰਿਲੇਟਿਵ ਥਿਉਰੀ ਆ ਜਿਹੜੀ, ਉਹ ਕਿਸੇ ਚੀਜ਼ ਨੂੰ ਦੂਜੀ ਚੀਜ਼ ਦੇ ਸੰਬੰਧ ਦੇ ਵਿੱਚ ਰਿਲੇਟਿਵ ਕਰਕੇ ਹੀ ਸਮਝਿਆ ਜਾ ਸਕਦਾ। ਜਿਵੇਂ ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਉਦਾਹਰਨ ਦਿੰਦੇ ਹਾਂ, ਜਿਵੇਂ ਕਿ ਇੱਕ ਸਮਾਂ ਕਹਿੰਦੇ ਹਾਂ ਵੀ ਆਪਾਂ, ਸਮਾਂ ਜਿਹੜਾ ਹੈਗਾ ਉਹ ਗਤੀ ਦੇ ਅਨੁਸਾਰ ਹੌਲਾ ਹੋ ਜਾਂਦਾ, ਜਿਹਨੂੰ ਟਾਈਮ ਡਾਇਲੇਸ਼ਨ ਥਿਊਰੀ ਕਹਿੰਦੇ ਆ।
ਮਤਲਬ ਕੀ ਹੈ ਇਹਦਾ? ਜਿਹੜੀ ਚੀਜ਼ ਇਸੇ ਤਰ੍ਹਾਂ ਜਿਹੜੀ ਚੀਜ਼ ਤੇਜ਼ੀ ਨਾਲ ਚੱਲਦੀ ਆ, ਉਹਦਾ ਆਕਾਰ ਬਦਲ ਜਾਂਦਾ, ਲੰਬਾਈ 'ਚ ਛੋਟੀ ਦਿਖਾਈ ਦੇਣ ਲੱਗ ਜਾਂਦੀ ਆ, ਉਹਨੂੰ ਲੈਂਥ ਕੰਟਰੈਕਸ਼ਨ ਕਹਿੰਦੇ ਆ। ਹੁਣ ਇਹਦਾ ਮਤਲਬ ਇਹ ਆ ਵੀ ਕੋਈ ਵੀ ਚੀਜ਼ ਆਪਣੇ ਆਪ ਦੇ ਵਿੱਚ ਪੂਰੀ ਨਹੀਂ ਹੈਗੀ, ਅਬਸੋਲਿਊਟ ਨਹੀਂ ਹੈਗੀ। ਸਭ ਕੁਝ ਕਿਸੇ ਚੀਜ਼ ਦੇ ਹੋਰ ਚੀਜ਼ ਦੇ ਮੁਕਾਬਲੇ ਦੇ ਵਿੱਚ ਬਦਲਦਾ। ਜਿਵੇਂ ਅਸੀਂ ਆ, ਅਸੀਂ ਵੀ ਅਬਸੋਲਿਊਟ ਨਹੀਂ ਹੈਗੇ। ਅਸੀਂ ਪਹਿਲਾਂ ਜਿਵੇਂ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ, ਤੂੰ ਸ਼ਾਖ ਪੇੜ ਤੇਰੀ ਫੂਲੀ, ਤੂੰ ਸੂਖਮ ਹੋਆ ਅਸਥੂਲੀ। ਪਰਮਾਤਮਾ ਅਸਥੂਲ ਤੋਂ ਅਸਥੂਲ ਆ ਤੇ ਸੂਖਮ ਤੋਂ ਸੂਖਮ ਆ ਜੇ ਕਹਿ ਸਕਦੇ ਹਾਂ। ਜਿਵੇਂ ਦਸਵੇਂ ਪਾਤਸ਼ਾਹ ਦਾ ਬਚਨ ਆ, ਸੂਖਮ ਤੇ ਸੂਖਮ ਕਰ ਚੀਨੇ ਬਿਰਦਨ ਬਿਰਦ ਬਿਤਾਏ। ਸੋ ਇਹ ਚੀਜ਼ਾਂ ਨੇ ਜਿਹੜੀਆਂ ਦੂਸਰੀ ਚੀਜ਼ਾਂ ਦੇ ਬਦਲੇ ਦੇ ਵਿੱਚ ਬਦਲਦੀਆਂ ਰਹਿੰਦੀਆਂ ਨੇ। ਤੇ ਉਹਨੂੰ ਇੰਨਾ ਹੀ ਯਕੀਨ ਹੋਇਆ ਵੀ ਜਿਹੜਾ ਪਰਮਾਤਮਾ ਹੈਗਾ, ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ, ਇਹਨਾਂ ਦੇ ਪਿੱਛੇ ਇੱਕ ਬੁੱਧੀਮਾਨ ਚੇਤਨਾ, ਇੱਕ ਇੰਟੈਲੀਜੈਂਟ ਕੌਨਸ਼ੀਅਸਨੈਸ ਆ, ਇਹ ਸਾਰਾ ਉਹਦੇ ਦੁਆਰਾ ਰਚਿਆ ਗਿਆ। ਉਹ ਮੰਨਦਾ ਸੀ ਕਿ ਕੁਦਰਤ ਦਾ ਹਰ ਇੱਕ ਕਾਨੂੰਨ ਇੰਨਾ ਲੈਅਬੱਧ ਆ ਵੀ ਇਹ ਰੈਂਡਮ ਨਹੀਂ ਹੋ ਸਕਦਾ। ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਨਾ, ਜਿਵੇਂ ਕਹਿੰਦੇ ਆ ਸਾਡੇ ਵਿਦਵਾਨ ਵੀ ਮੰਨਦੇ ਆ ਕਿ ਜਿਹੜੀ ਸ੍ਰਿਸ਼ਟੀ ਆ ਉਹ ਇੱਕ ਐਨਰਜੀ ਆ, ਮਤਲਬ ਉਹ ਇੱਕ ਐਨਰਜੀ ਦੇ ਵਿਸਫੋਟ ਤੋਂ ਬਣੀ ਆ, ਜਿਹਦੇ 'ਤੇ ਬਿਗ ਬੈਂਗ ਥਿਊਰੀ ਦਿੱਤੀ ਜਾਂਦੀ ਆ। ਕੁਆਂਟਮ ਫਿਜ਼ਿਕਸ ਵੀ ਇਹੀ ਕਹਿੰਦੀ ਆ ਕਿ ਪਰਮਾਣੂ ਪੱਧਰ 'ਤੇ ਸਾਰੀ ਗਤੀ ਸ਼ੁੱਧ ਤੌਰ 'ਤੇ ਮਤਲਬ ਪ੍ਰੋਬੈਬਲਿਸਟਿਕ ਹੈ, ਰੈਂਡਮ ਹੈ। ਸੋ ਜਿਹੜੇ ਆਇਨਸਟੀਨ ਨੇ ਉਹ ਇਸ ਧਾਰਨਾ ਨੂੰ ਰੱਦ ਕਰਦੇ ਆ, ਕਹਿੰਦੇ ਕੋਈ ਵੀ ਚੀਜ਼ ਅਬਸੋਲਿਊਟ ਨਹੀਂ ਹੈਗੀ, ਤੁਸੀਂ ਸਿਰਫ ਸੰਭਾਵਨਾ ਨੂੰ ਦੱਸ ਸਕਦੇ ਹੋ, ਪੂਰੀ ਨਿਸ਼ਚਿਤਤਾ ਨਹੀਂ ਦੱਸ ਸਕਦੇ। ਸੋ ਆਇਨਸਟੀਨ ਨੂੰ ਲੱਗਦਾ ਸੀ ਵੀ ਕੁਦਰਤ ਦੇ ਵਿੱਚ ਸਾਰਾ ਕੁਝ ਨਿਯਮਬੱਧ, ਆਰਡਰਲੀ ਆ, ਲਾਅਫੁਲ ਕਹਿ ਸਕਦੇ ਆ। ਗੁਰੂ ਨਾਨਕ ਸਾਹਿਬ ਇਹੀ ਤਾਂ ਕਹਿੰਦੇ ਆ ਆਸਾ ਜੀ ਦੀ ਵਾਰ ਦੇ ਵਿੱਚ, ਸ਼ਲੋਕ ਮਹੱਲਾ ਪਹਿਲਾ, ਭੈ ਵਿੱਚ ਪਵਨ ਬਹਿ ਸਦਬਾਉ। ਭੈ ਕੀ ਆ? ਹੁਕਮ। ਹੁਕਮ ਕੀ ਆ? ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਜਿਵੇਂ ਸਵਾਲ ਸੀ ਨਾ ਕਿ ਪਰਮਾਤਮਾ ਨੂੰ ਪਾਉਣਾ ਇੰਨਾ ਔਖਾ ਕਿਉਂ ਆ, ਉਹਦੇ ਤੇ ਵੀ ਆਵਾਂਗੇ। ਉਸ ਤੋਂ ਪਹਿਲਾਂ ਇਹ ਆ ਕਿ ਜੇ ਪਰਮਾਤਮਾ ਹੈਗਾ ਤਾਂ ਬੁਰਾਈਆਂ ਕਿਉਂ ਨੇ? ਉਹਦੇ ਹੁਕਮ ਦੇ ਵਿੱਚ ਹੀ ਆ। ਉਹਦੇ ਹੁਕਮ ਦੇ ਵਿੱਚ, ਹੁਕਮ ਅਸਲ ਦੇ ਵਿੱਚ ਹੈਗਾ ਜਿਹੜੀ ਆਇਨਸਟੀਨ ਦੱਸ ਰਹੇ ਨੇ ਕਿ ਇੱਕ ਚੇਤਨਾ, ਬੁੱਧੀਮਾਨ ਚੇਤਨਾ।
ਤੇ ਉਹ ਇਨਸਾਨਾਂ ਨੂੰ ਪੈਦਾ ਕਰਦੀ ਹੈ, ਉਹ ਹਰ ਇੱਕ ਚੀਜ਼ ਨੂੰ ਪੈਦਾ ਕਰਦੀ ਹੈ। ਇਸ ਤੇ ਵੀ ਆਵਾਂਗੇ ਆਪਾਂ। ਭੈ ਪਹਿਲਾਂ ਹੁਕਮ ਤੇ ਰਹਿੰਦੇ ਹਾਂ। ਭੈ ਵਿੱਚ ਚੱਲੈ ਲੱਖ ਦਰਿਆਓ। ਵੀ ਉਹ ਸੋਚਦਾ ਸੀ, ਆਇਨਸਟੀਨ ਵੀ ਸੋਚਦਾ ਸੀ ਵੀ ਇੰਨਾ ਸਾਰਾ ਕੁਛ ਸੰਤੁਲਨ ਦੇ ਵਿੱਚ ਕਿਸ ਤਰ੍ਹਾਂ ਹੋ ਸਕਦਾ, ਇੰਨਾ ਇੰਨਾ ਵੱਡੇ ਬ੍ਰਹਿਮੰਡ ਨੇ, ਇੰਨੀਆਂ ਵੱਡੀਆਂ ਜਿਹੜੀਆਂ ਆਪਾਂ ਮਲਟੀਵਰਸ ਤੱਕ ਦੀਆਂ ਥਿਊਰੀਜ਼ ਆ ਚੁੱਕੀਆਂ ਨੇ, ਵੀ ਇਹ ਸਾਰਾ ਕੁਛ ਇੱਕ ਜਗ੍ਹਾ ਤੇ ਸਥਿਰ ਕਿੱਦਾਂ ਖੜ੍ਹਾ। ਇਨਰਸ਼ੀਆ, ਜਿਵੇਂ ਨਿਊਟਨ ਦੇ ਲਾਅ ਦਾ ਪਹਿਲਾ ਲਾਅ ਹੈ ਇਨਰਸ਼ੀਆ, ਵੀ ਇੱਦਾਂ ਸਥਿਰਤਾ ਦੇ ਨਾਲ ਚੀਜ਼ ਕਿੱਦਾਂ ਖੜ੍ਹੀ ਆ। ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਅਨੰਤ। ਸੋ ਕਿੰਨਾ ਕੁਛ ਭੈ ਦੇ ਵਿੱਚ ਆ, ਉਹਦੇ ਹੁਕਮ ਦੇ ਵਿੱਚ ਆ। ਦੇਵੀ ਦੇਵਤਿਆਂ ਨੂੰ ਮੰਨਦੇ ਆ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਢਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਫਿਰ ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਵੀ ਉਹ ਜਿਹੜਾ ਨਿਰੰਕਾਰ ਆ ਉਹੀ ਨਿਰਭਉ ਆ, ਉਹਦੇ ਤੇ ਕਿਸੇ ਦਾ ਕਾਨੂੰਨ ਆ ਜਿਹੜਾ ਉਹ ਲਾਗੂ ਨਹੀਂ ਹੁੰਦਾ। ਸੋ ਬ੍ਰਹਿਮੰਡ ਆ ਜਿਹੜਾ ਉਹ ਕਿਸੇ ਰੂਲੇਟ ਗੇਮ ਵਾਂਗ ਨਹੀਂ ਹੈਗਾ। ਇੱਕ ਬੁੱਧੀਮਾਨ ਚੇਤਨਾ ਜਿਹੜੀ ਇੰਟੈਲੀਜੈਂਟ ਮਾਈਂਡ ਉਹਦੇ ਦੁਆਰਾ ਨਿਯੰਤਰਿਤ ਹੋਇਆ ਹੋਇਆ। ਹੁਣ ਜੋ ਬੁੱਧੀਮਾਨ ਚੇਤਨਾ ਉਸੇ ਨੂੰ ਗੁਰੂ ਨਾਨਕ ਓੰਕਾਰ ਕਹਿੰਦੇ ਆ, ਇੱਕ ਓੰਕਾਰ। ਸ਼ਬਦਾਂ ਵਿੱਚ ਆਪਾਂ ਹੀ ਕਹਾਂਗੇ ਕਿ ਇਹ ਸਭ ਪਸਾਰਾ ਉਸੇ ਦਾ ਬਣਾਇਆ ਹੋਇਆ, ਪਰ ਬਣਾਉਣਾ ਸਾਡੇ ਸੰਬੰਧ 'ਚ ਸਹੀ ਢੁਕਦਾ, ਪਰਮਾਤਮਾ ਦੇ ਸੰਬੰਧ 'ਚ ਸਹੀ ਨਹੀਂ ਢੁਕਦਾ। ਅਸੀਂ ਕਿਸੇ ਚੀਜ਼ ਨੂੰ ਬਣਾ ਸਕਦੇ ਹਾਂ, ਕਿਉਂਕਿ ਫਿਰ ਉੱਥੇ ਇੱਕ ਸਵਾਲ ਖੜ੍ਹਾ ਹੋ ਜਾਂਦਾ ਵੀ ਜੇ ਉਹਨੇ ਕੁਛ ਬਣਾਇਆ ਤੇ ਉਹਨੂੰ ਕਿਹਨੇ ਬਣਾਇਆ। ਸੋ ਪਰਮਾਤਮਾ ਦੇ ਸੰਬੰਧ 'ਚ ਇਹੀ ਸਹੀ ਹੈ ਵੀ ਕਰਨ ਕਾਰਨ ਪ੍ਰਭ ਏਕ ਹੈ। ਕਰਨ ਮਤਲਬ ਜੋ ਚੀਜ਼ਾਂ ਤੋਂ ਇਹ ਸ੍ਰਿਸ਼ਟੀ ਬਣੀ ਹੈ, ਕਾਰਨ ਮਤਲਬ ਜਿਸ ਨੇ ਬਣਾਈ ਹੈ। ਸੋ ਬਣਾਉਣਾ ਸ਼ਬਦ ਉਹਦੇ ਸੰਬੰਧ ਦੇ ਵਿੱਚ ਸਹੀ ਵੀ ਕਿਉਂ ਨਹੀਂ ਢੁਕਦਾ, ਉਹਦੇ ਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਸਾਡਾ ਦਿਮਾਗ ਆ ਜਿਹੜਾ ਇੱਕ, ਜੋ ਕੁਛ ਅਸੀਂ ਸ੍ਰਿਸ਼ਟੀ ਤੇ ਕਰ ਸਕਦੇ ਹਾਂ ਉਹ ਨਿਸ਼ਚਿਤ ਤਰੀਕੇ ਤੱਕ, ਮਤਲਬ ਨਿਸ਼ਚਿਤ ਆ, ਜੋ ਵੀ ਕੁਛ ਅੱਜ ਤੱਕ ਸਾਇੰਸ ਨੇ ਤਰੱਕੀ ਕੀਤੀ ਆ। ਪਰ ਪਰਮਾਤਮਾ ਦੇ ਜਿਹੜੀ ਐਗਜ਼ਿਸਟੈਂਸ ਆ, ਜੇ ਆਪਾਂ ਕਿਸੇ ਪਦਾਰਥ ਦੇ ਵਿੱਚੋਂ ਲੱਭੀਏ ਤਾਂ ਪਦਾਰਥ ਦੇ ਵਿੱਚੋਂ ਤੁਹਾਨੂੰ ਲੇਅਰਸ ਮਿਲਦੀਆਂ ਜਾਣਗੀਆਂ। ਛੋਟੇ ਤੋਂ ਛੋਟਾ ਪਦਾਰਥ ਜਿਹੜਾ ਤੋੜ ਕੇ ਉਹਨੂੰ ਪਰਮਾਣੂ ਅਣੂ ਤੱਕ ਜਾਇਆ ਜਾ ਸਕਦਾ, ਐਟਮ ਤੱਕ।
ਸਟਰਿੰਗ ਅਜੇ ਥਿਊਰੀ ਆ, ਐਟਮ ਤੋਂ ਪਰੇ ਵੀ ਹਜੇ 2-3 ਚੀਜ਼ਾਂ ਹਾਸਲ ਹੋਈਆਂ ਨੇ ਸਾਇੰਸ ਨੂੰ, ਤੇ ਇਸ ਲਈ ਉਹਨੂੰ ਪਦਾਰਥ ਦੇ ਵਿੱਚੋਂ ਖੋਜਿਆ ਨਹੀਂ ਜਾ ਸਕਦਾ, ਕਿਉਂਕਿ ਜੇ ਉਹਦਾ ਅਸਥੂਲ ਰੂਪ ਦੇਖਣਾ ਤਾਂ ਸਾਰਾ ਸੰਸਾਰ, ਜੇ ਉਹਦਾ ਸੂਖਮ ਰੂਪ ਦੇਖਣਾ ਉਹ ਕਿਸੇ ਵੀ ਫਾਰਮ ਦੇ ਵਿੱਚ, ਕਿਸੇ ਵੀ ਪਦਾਰਥ ਦੇ ਫਾਰਮ ਦੇ ਵਿੱਚ ਤੁਹਾਡੇ ਹੱਥ ਆ ਸਕਦਾ। ਪਰ ਜੇ ਆਪਾਂ ਕਹੀਏ ਵੀ ਉਹ ਇੱਕ, ਜਿਸ ਤਰ੍ਹਾਂ ਆਪਾਂ ਉਹਨੂੰ ਸਰਬ ਸ਼ਕਤੀਮਾਨ ਮੰਨਦੇ ਹਾਂ ਜਾਂ ਸ੍ਰਿਸ਼ਟੀ ਦਾ ਕਰਤਾ ਮੰਨਦੇ ਹਾਂ, ਤੇ ਜਿਹੜੀਆਂ ਸ੍ਰਿਸ਼ਟੀ ਦੇ ਕਰਨੇ ਵਾਲੀਆਂ ਚੀਜ਼ਾਂ ਨੇ ਉਹ ਜਿਵੇਂ ਇਹਨਾਂ ਨੇ ਐਨਰਜੀ ਨੂੰ ਮੰਨਿਆ ਸਾਇੰਸ ਨੇ, ਤੇ ਐਨਰਜੀ ਤੋਂ ਪਰੇ ਜੇ ਨਹੀਂ ਕੁਛ ਹੱਥ ਲੱਗਿਆ ਤਾਂ ਉਹ ਇਹੀ ਹੈ ਕਿ ਉਹਨਾਂ ਨੇ ਐਨਰਜੀ ਨੂੰ ਪਰਮਾਤਮਾ ਮੰਨ ਲਿਆ। ਸੋ ਉਹ ਐਨਰਜੀ ਬਣਾਉਣ ਵਾਲਾ ਵੀ ਉਹੀ ਆ, ਉਹਨੂੰ ਆਪਾਂ ਕਿਸੇ ਪਦਾਰਥ ਦੀ ਫਾਰਮ ਦੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਉਹ ਸੁਰਤੀ ਕੇ ਮਾਰਗ ਚੱਲ ਕੇ ਉਲਟੀ ਨਦਰ ਪ੍ਰਗਾਸੀ, ਮਨ ਵਿਚਾਰ ਦੇਖ ਬ੍ਰਹਮ ਗਿਆਨੀ, ਕੌਣ ਗਿਰਹੀ ਕੌਣ ਉਦਾਸੀ। ਸੋ ਪਰਮਾਤਮਾ ਦੀ ਐਗਜ਼ਿਸਟੈਂਸ ਤੇ ਸਵਾਲ ਉਹ ਲੋਕ ਕਰਦੇ ਆ ਜੋ ਪਦਾਰਥਵਾਦੀ ਹੁੰਦੇ ਆ, ਬੌਧਿਕ ਤਲ ਤੋਂ ਸੱਖਣੇ ਹੁੰਦੇ ਆ, ਕਿਉਂਕਿ ਇੰਨੇ ਵੱਡੇ ਵੱਡੇ ਵਿਗਿਆਨੀਆਂ ਨੇ ਵੀ ਪਰਮਾਤਮਾ ਨੂੰ ਅਖੀਰ ਤੇ ਆ ਕੇ ਮੰਨਿਆ ਕਿ ਜਿਵੇਂ ਵਰਨਰ ਹਾਈਜ਼ਨਬਰਗ ਕਹਿੰਦੇ ਆ ਕਿ the first gulp from the glass of natural sciences will make you an atheist, but at the bottom of the glass God is waiting for you. ਕਹਿੰਦੇ ਕਿ ਜਦੋਂ ਵਿਗਿਆਨ ਦਾ ਸ਼ੁਰੂਆਤੀ ਗਿਆਨ ਹੁੰਦਾ ਤਾਂ ਮਨੁੱਖ ਸੋਚਦਾ ਕਿ ਪਰਮਾਤਮਾ ਹੈ ਨਹੀਂ। ਅਸੀਂ ਵੀ ਸੋਚਦੇ ਹਾਂ, ਅਸੀਂ ਜਦੋਂ ਸਾਇੰਸ ਪੜ੍ਹਦੇ ਹਾਂ ਤੇ ਸਾਇੰਸ ਦੇ ਜਿਹੜੇ ਟੀਚਰ ਨੇ ਉਹ ਅਕਸਰ ਸਾਨੂੰ ਕਹਿ ਦਿੰਦੇ ਨੇ ਵੀ ਪਰਮਾਤਮਾ ਹੈ ਨਹੀਂ, ਸਾਇੰਸ ਪਰਮਾਤਮਾ ਨੂੰ ਨਹੀਂ ਮੰਨਦੀ ਹੈਗੀ ਕਿ ਗੋਡ ਨਾਮ ਦੀ ਕੋਈ ਚੀਜ਼, ਪਰਮਾਤਮਾ ਨਾਮ ਦੀ ਕੋਈ ਚੀਜ਼ ਐਗਜ਼ਿਸਟ ਕਰਦੀ ਆ। ਪਰ ਜਦੋਂ ਇੱਕ ਵਿਗਿਆਨੀ ਸਾਇੰਸ ਦੀ ਡੂੰਘਾਈ ਦੇ ਵਿੱਚ ਜਾਂਦਾ ਤਾਂ ਉਹ ਉੱਥੇ ਪਰਮਾਤਮਾ ਦੀ ਚੇਤਨਾ ਦੇ ਨਾਲ ਮੁਖਾਤਿਬ ਹੁੰਦਾ। ਗੁਰੂ ਅਰਜਨ ਦੇਵ ਜੀ ਵੀ ਕਹਿੰਦੇ ਆ ਕਿ ਸਹਿਸ ਘਟਾ ਮੈਂ ਏਕ ਆਕਾਸ਼, ਘਟ ਫੂਟੇ ਤੇ ਉਹੀ ਪ੍ਰਗਾਸ। ਜਿਵੇਂ ਹਜ਼ਾਰਾਂ ਘੜੇ ਹੋਣ, ਉਹਨਾਂ 'ਚ ਪਾਣੀ ਪਾ ਕੇ ਰੱਖਿਆ ਹੋਵੇ ਤੇ ਉਹਨਾਂ ਸਾਰੇ ਘੜਿਆਂ ਦੇ ਵਿੱਚੋਂ ਇੱਕੋ ਹੀ ਆਕਾਸ਼ ਨਜ਼ਰ ਆਊਗਾ, ਤੇ ਸਾਰੇ ਘੜਿਆਂ ਨੂੰ ਭੰਨ ਦਿੱਤਾ ਜਾਵੇ ਤੇ ਸਾਰੇ ਪਾਣੀ ਦੇ ਵਿੱਚ ਇੱਕੋ ਤਰ੍ਹਾਂ ਦਾ ਆਕਾਸ਼ ਫਿਰ ਨਜ਼ਰ ਆਊਗਾ। ਘਟ ਫੁੱਟੈ ਤੇ ਉਹੀ ਪ੍ਰਗਾਸ। ਉਸੇ ਤਰ੍ਹਾਂ ਤੂੰ ਪੇੜ ਸਾਖ ਤੇਰੀ ਫੂਲੀ, ਉਹ ਅਕਾਲ ਪੁਰਖ ਨੂੰ ਕਹਿੰਦੇ ਆ ਗੁਰੂ ਅਰਜਨ ਦੇਵ ਜੀ, ਤੂੰ ਸੂਖਮ ਹੋਆ ਅਸਥੂਲੀ।
ਵੀ ਹੇ ਅਕਾਲ ਪੁਰਖ, ਤੂੰ ਹੀ ਪੇੜ ਆ ਤੇ ਤੇਰੀ ਨਿੱਕੀ ਜਿਹੀ ਸਾਖ ਫੁੱਲੀ ਹੋਈ ਆ ਤੇ ਉੱਥੋਂ ਤੂੰ ਸੂਖਮ ਤੋਂ ਅਸਥੂਲ ਹੋਇਆ। ਤੂੰ ਜਲ ਨਿਧ ਤੂੰ ਫੇਨ ਬੁਦਬੁਦਾ, ਤੁਧ ਬਿਨ ਅਵਰ ਨ ਭਾਲੀਐ ਜੀਉ। ਤੂੰ ਸੂਤ ਮਣੀਏ ਵੀ ਤੂੰ ਹੀ, ਤੂੰ ਗੰਠੀ ਮੇਰ ਸਿਰ ਤੂੰ ਹੈ। ਆਦ ਮੱਧ ਅੰਤ ਪ੍ਰਭ ਸੋਈ, ਅਵਰ ਨ ਕੋਈ ਦਿਖਾਲੀਐ ਜੀਉ। ਸੋ ਸੂਖਮ ਤੇ ਸੂਖਮ ਕਰ ਚੀਨੇ, ਬਿਰਦਨ ਬਿਰਦ ਬਿਤਏ। ਸੂਖਮ ਤੋਂ ਸੂਖਮ ਸ੍ਰਿਸ਼ਟੀ ਦੇ ਵਿੱਚ ਉਹਨੇ ਜੀਵ ਪੈਦਾ ਕੀਤੇ ਤੇ ਵੱਡੇ ਤੋਂ ਵੱਡੇ। ਉਹਦਾ ਅੰਤ ਇੱਕ ਫਾਰਮ ਦੇ ਵਿੱਚ, ਜੇ ਤੁਸੀਂ ਕਿਸੇ ਚੀਜ਼ ਨੂੰ ਨਾਪਣਾ, ਤੋਲਣਾ, ਉਹਨੂੰ ਕਿਸੇ ਇੱਕ ਸਟੇਟ ਦੇ ਵਿੱਚ ਲਿਆਉਣਾ ਜ਼ਰੂਰੀ ਆ। ਪਰ ਪਰਮਾਤਮਾ ਨੂੰ ਤੁਸੀਂ ਉਹਦਾ ਅੰਤ ਕਿਵੇਂ ਪਾ ਸਕਦੇ ਹੋ? ਜੇ ਉਹ ਇੱਕ ਸਟੇਟ 'ਚ ਹੋਊ ਤਾਂ ਹੀ ਪਾ ਸਕਦੇ ਹੋ ਨਾ। ਤੇ ਜਦ ਤੱਕ ਉਹ ਇੱਕ ਸਟੇਟ ਦੇ ਵਿੱਚ ਨਹੀਂ ਆਉਂਦਾ ਤਾਂ ਉਹਨੂੰ ਜਾਣਿਆ ਨਹੀਂ ਜਾ ਸਕਦਾ, ਉਹਨੂੰ ਮਾਣਿਆ ਜਾ ਸਕਦਾ, ਉਹਦਾ ਸਰੂਪ ਹੋਇਆ ਜਾ ਸਕਦਾ। ਉਹਨੂੰ ਪਾਉਣਾ ਜਿਹੜਾ ਉਹ ਇੰਨਾ ਮੁਸ਼ਕਲ ਕਿਉਂ ਆ? ਮਨੁੱਖ ਦੀਆਂ ਮੁੱਢਲੀਆਂ ਲੋੜਾਂ ਨੇ, ਜਿਵੇਂ ਰੋਟੀ, ਕੱਪੜਾ, ਮਕਾਨ ਆ। ਇਹਦੇ ਤੋਂ ਇਲਾਵਾ ਇੱਕ ਇਬਰਾਹੀਮ ਮਸਲੋ ਉਹ ਇੱਕ ਥਿਊਰੀ ਦਿੰਦੇ ਆ, ਹਾਇਰਾਰਕੀ ਆਫ ਨੀਡਸ। ਸਭ ਤੋਂ ਪਹਿਲਾਂ ਬੰਦੇ ਦੀਆਂ ਫਿਜ਼ੀਓਲੋਜੀਕਲ ਜ਼ਰੂਰਤਾਂ ਨੇ ਖਾਣਾ, ਪਾਣੀ, ਨੀਂਦ, ਹਵਾ, ਰਹਿਣ ਦੀ ਥਾਂ। ਜਦ ਤੱਕ ਇਹ ਪ੍ਰੋਪਰ ਪੂਰੀਆਂ ਨਾ ਹੋਣ, ਮਨੁੱਖ ਅੱਗੇ ਹੋਰ ਕੁਛ ਨਹੀਂ ਸੋਚਦਾ। ਫਿਰ ਆ ਜਾਂਦੀਆਂ ਨੇ ਸੇਫਟੀ ਨੀਡਸ, ਘਰ ਦੀ ਸੁਰੱਖਿਆ, ਨੌਕਰੀ ਦੀ ਜਿਹੜੀ ਪੱਕੀ ਹਾਲਤ ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਹੈ, ਸਿਹਤ ਦੀ ਸੁਰੱਖਿਆ, ਆਰਥਿਕ ਸਥਿਰਤਾ। ਇਹਦੇ ਤੋਂ ਬਾਅਦ ਪਿਆਰ ਤੇ ਸਮਾਜਿਕ ਸੰਬੰਧਾਂ ਦੀ ਜ਼ਰੂਰਤ ਵੀ ਹੁੰਦੀ ਹੈ ਬੰਦੇ ਨੂੰ। ਪਰਿਵਾਰ ਚਾਹੀਦਾ, ਦੋਸਤ ਚਾਹੀਦੇ ਆ, ਸਾਥੀ ਚਾਹੀਦੇ ਆ, ਸਮਾਜਿਕ ਗਰੁੱਪਾਂ ਨਾਲ ਜੁੜਨਾ, ਅਸੈਪਟੈਂਸ, ਸਵੀਕਾਰਤਾ। ਸੋ ਇਹ ਸਭ ਜ਼ਰੂਰਤਾਂ ਤੋਂ ਬਾਅਦ ਕਿਤੇ ਜਾ ਕੇ ਬੰਦਾ ਸੈਲਫ ਐਕਚੁਅਲਾਈਜੇਸ਼ਨ, ਆਤਮ ਅਸਲੀਅਤ ਦੀ ਪ੍ਰਾਪਤੀ ਵੱਲ ਸੋਚਦਾ। ਸੋ ਬਹੁਤੇ ਨਹੀਂ, ਬਹੁਤ ਥੋੜ੍ਹੇ ਲੋਕ ਇਸ ਤਰ੍ਹਾਂ ਸੋਚਦੇ ਨੇ। ਖੁਦ ਨੂੰ ਪਦਾਰਥਾਂ ਦੀ ਖੋਜ ਦੀ ਦੌੜ 'ਚ ਬੰਦਾ ਮਤਲਬ ਪਾ ਕੇ ਅੱਗੇ ਨਿਕਲ ਜਾਂਦਾ ਤੇ ਬਹੁਤੀ ਅੱਗੇ ਜਾ ਕੇ ਜਦੋਂ ਪਰਮਾਤਮਾ ਦਾ ਖਿਆਲ ਆਉਂਦਾ ਵੀ ਆ, ਉਹ ਵੀ ਮਨੁੱਖ ਦੇ ਆਪੇ ਤੋਂ ਮਤਲਬ ਦੂਰ ਨਿਕਲਣ ਕਰਕੇ ਉਸ ਰਸਤੇ ਦੇ ਵਿੱਚ ਜਜ਼ਬ ਹੋ ਜਾਂਦਾ ਜਿਸ ਰਸਤੇ ਤੇ ਮਨੁੱਖ ਖੜ੍ਹਾ ਹੁੰਦਾ। ਕਿਤੇ ਰੱਬ ਦਾ ਖਿਆਲ ਮਨੁੱਖ ਦੀ ਪੂਜਾ ਅਰਚਾ ਬੰਦਨ ਦੇ ਵਿੱਚ ਜਜ਼ਬ ਹੋ ਜਾਂਦਾ, ਕਿਤੇ ਕਰਮ ਕਾਂਡਾਂ ਦੇ ਵਿੱਚ ਖਤਮ ਹੋ ਜਾਂਦਾ। ਅਸਲ ਜੋ ਮੂਲ ਗੱਲ ਹੈ ਉਹ ਹੈ ਉੱਥੇ ਹੋਣਾ ਜਿੱਥੋਂ ਤੁਸੀਂ ਚੱਲੇ ਸੀ। ਸੋ ਇਸੇ ਕਰਕੇ ਧਿਆਨ ਇੱਕ ਰਸਤਾ ਹੈ, ਜੋ ਜੋ ਸਰੀਰ ਦੇ ਜਿਹੜੇ ਕਰਮ ਇੰਦਰੇ ਜਾਂ ਗਿਆਨ ਇੰਦਰੀਆਂ ਦੇ ਜ਼ਰੀਏ ਤੁਸੀਂ ਸੰਸਾਰ 'ਚ ਨਿਕਲੇ ਸੀ, ਉਹਨਾਂ ਨੂੰ ਹੀ ਸੂਖਮ ਕੇਂਦਰਾਂ 'ਚ ਧਿਆਨ ਰਾਹੀਂ ਸਾਰੀ ਊਰਜਾ ਨੂੰ ਇਕੱਠਾ ਕਰਕੇ ਵਾਪਸ ਚੇਤਨਾ ਵੱਲ ਮੋੜਨਾ, ਤਾਂ ਉਹਦੇ ਨਾਲ ਕੀ ਹੋਊਗਾ? ਪਰਮਾਤਮਾ ਹਰ ਸਮੇਂ ਹਾਜ਼ਰ ਨਾਜ਼ਰ ਹੈ, ਉਹੀ ਹਰ ਥਾਂ ਤੇ ਵਰਤ ਰਿਹਾ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਸੋ ਜੇ ਅਸੀਂ ਸੋਚਦੇ ਹਾਂ ਵੀ ਅਸੀਂ ਅੱਜ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਸਾਇੰਸ ਨੇ ਬਹੁਤ ਜ਼ਿਆਦਾ ਖੋਜਾਂ ਕਰ ਲਈਆਂ ਨੇ, ਵੀ ਆਪਾਂ ਇਹਨਾਂ ਛੋਟੀਆਂ ਜਿਹੀਆਂ ਖੋਜਾਂ ਕਰਕੇ ਪਰਮਾਤਮਾ ਨੂੰ ਕਹਿ ਦਈਏ ਪਰਮਾਤਮਾ ਤਾਂ ਹੈ ਨਹੀਂ, ਹੈ ਨਾ। ਦੇਖੋ ਸਾਰਾ ਕੁਛ ਸਾਇੰਸ ਕਰ ਰਹੀ ਹੈ, ਇੰਨੀ ਇੰਨੀ ਦੂਰ ਜਾ ਚੁੱਕੀ ਹੈ ਸਾਇੰਸ, ਪ੍ਰਕਿਰਤੀ ਨੂੰ ਛਾਣਬੀਣ ਕਰ ਚੁੱਕੀ ਹੈ ਅਤੇ ਸਪੇਸ ਦੇ ਵਿੱਚ ਜਾ ਚੁੱਕੀ ਹੈ, ਇੰਟਰਨੈੱਟ ਦੀ ਖੋਜ ਜਾਂ AI ਦੀ ਖੋਜ, ਜਿੰਨੀਆਂ ਵੀ ਖੋਜਾਂ ਲੈ ਲਓ। ਪਰ ਜੇ ਇਹ ਛੋਟੀ ਜਿਹੀ ਮਤਲਬ ਇੱਕ ਚੀਜ਼ ਦੇਖੀਏ ਕਿ ਇੰਨੀ ਵੱਡੀ ਚੇਤਨਾ ਦੇ ਪਿੱਛੇ ਕੋਈ ਮਹਾਨ ਚੇਤਨਾ ਖੜ੍ਹੀ ਹੈ, ਇਹ ਤਾਂ ਹੀ ਸਾਇੰਸ ਕਰ ਰਹੀ ਹੈ। ਕਿਉਂਕਿ ਜੇ ਆਪਾਂ ਟੈਸਲਾ ਨੂੰ ਦੇਖੀਏ, ਨਿਕੋਲਾ ਟੈਸਲਾ ਨੂੰ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਸੀ ਅਤੇ ਉਹ ਕਹਿੰਦੇ ਸੀ ਵੀ ਮੈਨੂੰ ਇੰਨੇ ਸੰਘਰਸ਼ ਦੇ ਵਿੱਚ ਲੱਗਦਾ ਨਹੀਂ ਸੀ ਵੀ ਮੈਂ ਕੁਛ ਕਰ ਸਕਦਾ, ਪਰ ਮੇਰਾ ਦਿਮਾਗ ਜਿਹੜਾ ਹੈਗਾ ਉਹਦੇ ਵਿੱਚ ਕੋਈ ਸਿਗਨਲ ਆਉਂਦਾ ਸੀ ਕਿਸੇ ਟਾਈਮ 'ਤੇ ਅਤੇ ਮੈਂ ਉਹ ਚੀਜ਼ਾਂ ਦੀ ਫਿਰ ਖੋਜ ਕਰਦਾ। ਸੋ ਇਹ ਪਰਮਾਤਮਾ ਦੇ ਹੱਥ ਵਡਿਆਈ ਹੈ, ਕਿਸੇ ਨੂੰ ਵੀ ਦੇ ਸਕਦਾ। ਜੇ ਆਪਾਂ ਹਜੇ ਵੀ ਪਰਮਾਤਮਾ ਨੂੰ ਨਹੀਂ ਮੰਨਦੇ ਤਾਂ ਇਹੀ ਹੋ ਸਕਦਾ ਕਿ ਅਸੀਂ ਆਪਣੇ ਆਪੇ ਤੋਂ ਬਹੁਤ ਜ਼ਿਆਦਾ ਦੂਰ ਜਾ ਚੁੱਕੇ ਹਾਂ। ਅਤੇ ਜਿਹੜੇ ਮੰਨਦੇ ਆ ਉਹ ਧਿਆਨ ਦੀ ਜਿਹੜੀ ਅਭਿਆਸ ਆ, ਧਿਆਨ ਦੀ ਪ੍ਰੈਕਟਿਸ ਕਰ ਸਕਦੇ ਆ। ਧਿਆਨ ਦੀ ਪ੍ਰੈਕਟਿਸ ਕਰਕੇ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਜਿੰਨਾ ਧਿਆਨ ਦੇ ਮਾਰਗ ਰਾਹੀਂ ਬਾਹਰ ਨਿਕਲਿਆ, ਓਨਾ ਆਪਣੇ ਅੰਦਰ ਜਾਣਾ, ਤਾਂ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।